ਵਿਲਾਇਤ ਜਾਣ ਦਾ ਸੁਪਨਾ ਬੱਚਿਆਂ ਦਾ ਵੀ ਹੁੰਦਾ ਤੇ ਉਹਨਾਂ ਦੇ ਮਾਪਿਓ ਦਾ ਵੀ ਹੁੰਦਾ ਹੈ, ਤੇ ਇਹਨਾਂ ਸੁਪਨਿਆਂ ਨੂੰ ਪੰਖ ਦਿੰਦਾ Providers Overseas. ਸਰ, ਬਹੁਤ ਸਾਰੇ ਬੱਚੇ ਨੇ ਜੋ ਕੈਨੇਡਾ, ਯੂ ਐਸ ਏ ਔਰ ਆਸਟ੍ਰੇਲੀਆ ਨਹੀਂ ਜਾ ਪਾਉਂਦੇ ਨੇ ਕਿਸੇ ਕਾਰਨਵਸ਼। ਕੀ ਇਹਨਾਂ ਕੰਟਰੀਜ਼ ਤੋਂ ਇਲਾਵਾ ਹੋਰ ਵੀ ਕੋਈ ਦੇਸ਼ ਨੇ ਜਿੱਥੇ ਉਹ ਆਪਣਾ ਫਿਊਚਰ ਦੇਖ ਸਕਦੇ ਨੇ?
ਤਾਂ ਇਹਨਾਂ ਸਟੂਡੈਂਟਸ ਵਾਸਤੇ ਪ੍ਰੋਵਾਈਡਰ ਨੇ ਪਿਛਲੇ ਕੋਈ ਦੋ ਤਿੰਨ ਸਾਲਾਂ ਤੋਂ ਕਾਫੀ ਐਫਰਟਸ ਕਰ ਰਹੇ ਆ ਸ਼ੈਨਗਨ ਦੇ ਉੱਤੇ। ਸ਼ੈਨਗਨ ਦੇ ਵਿੱਚ ਇੱਕ ਕੰਟਰੀ ਹੈ ਸਾਡੇ ਕੋਲ ਮਾਲਟਾ, ਫਿਨਲੈਂਡ, ਸਵੀਡਨ ਤੇ ਸਵਿਟਜ਼ਰਲੈਂਡ, ਠੀਕ ਹੈ ਜੀ। ਇਹਨਾਂ ਕੰਟਰੀਜ਼ ਦੇ ਵਿੱਚ ਪ੍ਰੋਵਾਈਡਰ ਕੰਮ ਕਰ ਰਿਹਾ। ਤਾਂ ਮਾਲਟਾ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਵੀ ਨਾਲ ਮਿਲਦਾ ਸਟੱਡੀ ਦੇ, ਔਰ ਮਾਲਟਾ ਬੜੀ ਫਰੈਂਡਲੀ ਕੰਟਰੀ ਹੈ, ਪਾਕਟ ਫਰੈਂਡਲੀ ਕੰਟਰੀ ਹੈ। ਮਾਲਟਾ ਦੇ ਵਿੱਚ ਤੁਹਾਡਾ ਤਕਰੀਬਨ ਦਸ ਲੱਖ ਤੋਂ ਥੱਲੇ ਥੱਲੇ ਸਰ ਜਾਂਦਾ।
ਮਤਲਬ ਇਹ ਤਾਂ ਮਤਲਬ ਅਮਾਉਂਟ ਅਸੀਂ ਸੋਚੀ ਵੀ ਨਹੀਂ ਸੀਗੀ ਨਾ,
ਉਹ ਵੀ ਇੱਕ ਸਾਲ ਦੀ ਫੀਸ ਦੇ ਨਾਲ। ਔਰ ਇਸ ਦੇ ਉੱਤੇ ਵੀ ਸੋਨੇ ਤੇ ਸੁਹਾਗਾ ਇਹ ਹੈ ਕਿ ਪ੍ਰੋਵਾਈਡਰ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦਾ। ਫਿਰ ਮੈਂ ਗੱਲ ਕਰਾਂ ਸਵੀਡਨ ਦੀ।
ਹੂੰ
ਸਵੀਡਨ ਦੇ ਵਿੱਚ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ ਔਰ ਖਰਚਾ ਉਹਦੇ 'ਚ ਵੀ ਦਸ ਲੱਖ ਤੋਂ ਥੱਲੇ ਹੈ।
ਤੇ ਇੱਧਰ ਵੀ ਸੇਮ।
ਬਿਲਕੁਲ। ਔਰ ਇਹ ਵੀ ਹੈ ਕਿ ਤੁਹਾਡੀ ਅਗਰ ਚਾਰ ਸਾਲ ਦੀ ਗ੍ਰੈਜੂਏਸ਼ਨ ਹੈ ਤਾਂ ਤੁਹਾਨੂੰ ਆਇਲਸ ਪੀਟੀ ਕਰਨ ਦੀ ਵੀ ਜ਼ਰੂਰਤ ਨਹੀਂ ਹੈ, ਔਰ ਗੈਪ ਵੀ ਚਾਹੇ ਦਸ ਸਾਲ ਦਾ, ਬਾਰਾਂ ਸਾਲ ਦਾ ਹੈ।
ਅੱਛਾ। ਸੋ ਇਹਨਾਂ ਕੰਟਰੀਜ਼ ਦਾ ਜਿਹੜਾ ਐਲੀਜੀਬਿਲਿਟੀ ਹੈ ਇੱਥੇ ਜਾਣ ਦਾ, ਵੀਜ਼ਾ ਲਗਵਾਉਣ ਦੀ, ਉਹ ਇੱਕ ਵਾਰ ਸਾਨੂੰ ਸਾਡੇ ਸਟੂਡੈਂਟਸ ਨੂੰ ਜ਼ਰੂਰ ਦੱਸੋ ਜਿਹੜੇ ਜਾਣਾ ਚਾਹੁੰਦੇ ਨੇ।
ਸੋ ਅਗਰ ਤੁਹਾਡੀ ਆਇਲਸ ਪੀਟੀ ਕੀਤੀ ਹੈ ਜਾਂ ਨਹੀਂ ਕੀਤੀ ਤਾਂ ਤੁਸੀਂ ਐਲੀਜੀਬਲ ਹੋ।
ਜੀ
ਤੁਹਾਡਾ ਪੰਜ ਸਾਲ ਦਾ, ਸੱਤ ਸਾਲ ਦਾ, ਦਸ ਸਾਲ ਦਾ ਗੈਪ ਹੈ ਤਾਂ ਤੁਸੀਂ ਐਲੀਜੀਬਲ ਹੋ। ਤੁਹਾਡੇ ਕੋਲ ਪੁਰਾਣੇ ਫੰਡਸ ਨਹੀਂ ਹੈਗੇ ਤਾਂ ਤੁਸੀਂ ਐਲੀਜੀਬਲ ਹੋ।
ਜੀ
ਤੁਹਾਡੀ ਪਾਕਟ ਜ਼ਿਆਦਾ ਖਰਚਾ ਨਹੀਂ ਅਲਾਉ ਕਰਦੀ ਤਾਂ ਤੁਸੀਂ ਐਲੀਜੀਬਲ ਹੋ।
ਹੂੰ
ਇਹ ਸਾਰੀਆਂ ਐਲੀਜੀਬਿਲਟੀਜ਼ ਬੜੀਆਂ ਈਜ਼ੀ ਹੈ ਇਹਨਾਂ ਕੰਟਰੀਜ਼ ਵਾਸਤੇ।
ਵਿਲਾਇਤ ਜਾਣ ਦਾ ਸੁਪਨਾ ਬੱਚਿਆਂ ਦਾ ਵੀ ਹੁੰਦਾ ਤੇ ਉਹਨਾਂ ਦੇ ਮਾਪਿਓ ਦਾ ਵੀ ਹੁੰਦਾ ਹੈ, ਤੇ ਇਹਨਾਂ ਸੁਪਨਿਆਂ ਨੂੰ ਪੰਖ ਦਿੰਦਾ Providers Overseas in Mohali and Nawanshahr. ਔਰ ਅੱਜ ਨਵਾਂਸ਼ਹਿਰ ਬ੍ਰਾਂਚ ਅਸੀਂ ਪਹੁੰਚੇ ਸੀਗੇ ਔਰ ਮੇਰੇ ਕੁਝ ਕੁਐਰੀ ਸੀਗੇ, ਰਾਦਰ ਕੁਝ ਬੱਚਿਆਂ ਦੇ ਕੁਐਰੀ ਸੀਗੇ about going to Canada, U S, U K, ਇਹ ਇਸ ਤੋਂ ਇਲਾਵਾ ਕਿਹੜੇ ਹੋਰ ਉਹ ਦੇਸ਼ ਨੇ ਜਿੱਥੇ ਉਹ ਜਾ ਸਕਦੇ ਨੇ ਤੇ ਆਪਣਾ ਫਿਊਚਰ ਦੇਖ ਸਕਦੇ ਨੇ। ਸੋ ਇਸੇ ਦੇ ਬਾਰੇ ਗੱਲਬਾਤ ਕਰਾਂਗੇ Providers Overseas ਦੇ ਐਕਸਪਰਟ ਮਨਦੀਪ ਔਲਖ ਜੀ ਦੇ ਨਾਲ ਤੇ ਜਾਣਦੇ ਹਾਂ ਕਿ ਕੈਨੇਡਾ, ਯੂ ਐਸ ਏ ਔਰ ਯੂਕੇ ਤੋਂ ਇਲਾਵਾ ਅਸੀਂ ਕਿਹੜੇ ਹੋਰ ਦੇਸ਼ਾਂ ਦੇ ਵਿੱਚ ਵੀ ਜਾ ਕੇ ਆਪਣਾ ਆਉਣ ਵਾਲਾ ਸਮਾਂ ਬਤੀਤ ਕਰ ਸਕਦੇ ਤੇ ਆਪਣੇ ਫਿਊਚਰ ਨੂੰ ਬਣਾ ਸਕਦੇ ਹਾਂ ਬ੍ਰਾਈਟ।
ਵਲਾਇਤ ਜਾਣ ਦਾ ਸੁਪਨਾ ਬਹੁਤ ਸਾਰੇ ਬੱਚੇ ਤੇ ਉਹਨਾਂ ਦੇ ਮਾਪਿਓ ਜ਼ਿਹਨ ਦੇ ਵਿੱਚ ਰੱਖਦੇ ਨੇ ਔਰ ਇਹਨਾਂ ਸੁਪਨਿਆਂ ਨੂੰ ਪੰਖ ਦਿੰਦਾ Providers Overseas Mohali and Nawanshahr. ਔਰ ਨਵਾਂਸ਼ਹਿਰ ਬ੍ਰਾਂਚ ਅੱਜ ਮੈਂ ਪਹੁੰਚੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀਆਂ ਕੁਐਰੀ ਸੀ ਕਿ ਕੈਨੇਡਾ, ਯੂ ਐਸ ਏ, U K ਇਹ ਤਿੰਨ ਕੰਟਰੀਜ਼ ਤਾਂ ਅਸੀਂ ਜਾ ਸਕਦੇ ਹਾਂ, ਵੀਜ਼ਾ ਵੀ ਔਖੇ ਸੌਖੇ ਲੱਗ ਜਾਂਦਾ, ਬਟ ਇਸ ਤੋਂ ਇਲਾਵਾ ਹੋਰ ਕਿਤੇ ਜਾਇਆ ਜਾ ਸਕਦਾ ਹੈ? ਸੋ ਅੱਜ ਗੱਲਬਾਤ ਕਰਦੇ ਹਾਂ Providers Overseas ਦੇ ਐਕਸਪਰਟ ਮਨਦੀਪ ਔਲਖ ਜੀ ਦੇ ਨਾਲ ਤੇ ਉਹਨਾਂ ਤੋਂ ਹੀ ਜਾਣਦੇ ਹਾਂ ਕਿ ਇਹਨਾਂ ਤਿੰਨ ਕੰਟਰੀਜ਼ ਤੋਂ ਇਲਾਵਾ ਹੋਰ ਕਿਹੜੇ ਦੇਸ਼ਾਂ ਦੇ ਵਿੱਚ ਅਸੀਂ ਜਾ ਸਕਦੇ ਤੇ ਆਪਣਾ ਫਿਊਚਰ ਵੀ ਬਣਾ ਸਕਦੇ ਹਾਂ। ਤੇ ਆਓ ਫਿਰ ਚੱਲਦੇ ਹਾਂ। Providers Overseas, providing wings to your dreams. The man behind it, the reason behind it is with us, Mandeep Aulakh ਜੀ। ਬਹੁਤ ਬਹੁਤ ਸਵਾਗਤ ਕਰਦੇ ਤੁਹਾਡਾ ਸਭ ਤੋਂ ਪਹਿਲੇ P T C News ਤੇ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸੋ ਸਰ, ਬਹੁਤ ਸਾਰੇ ਬੱਚੇ ਨੇ ਜੋ ਕੈਨੇਡਾ, ਯੂ ਐਸ ਏ ਔਰ ਆਸਟ੍ਰੇਲੀਆ ਨਹੀਂ ਜਾ ਪਾਉਂਦੇ ਨੇ ਕਿਸੇ ਕਾਰਨਵਸ਼। ਕੀ ਇਹਨਾਂ ਕੰਟਰੀਜ਼ ਤੋਂ ਇਲਾਵਾ ਹੋਰ ਵੀ ਕੋਈ ਦੇਸ਼ ਨੇ ਜਿੱਥੇ ਉਹ ਆਪਣਾ ਫਿਊਚਰ ਦੇਖ ਸਕਦੇ ਨੇ ਜਾਂ ਵਲਾਇਤ ਜਾਣ ਦਾ ਜਿਹੜਾ ਸੁਪਨਾ ਹੁੰਦਾ ਨਾ ਸਾਡੇ ਦਿਲਾਂ ਦੇ ਵਿੱਚ, ਉਸ ਨੂੰ ਸਾਕਾਰ ਕਰ ਸਕਦੇ ਨੇ?
ਠੀਕ ਹੈ, ਹਾਂਜੀ ਬਿਲਕੁਲ ਜੀ। ਪਹਿਲਾਂ ਮੈਂ ਦੱਸਦਾ ਕਿ ਅਸੀਂ ਤਕਰੀਬਨ ਕੋਈ ਅਠਾਰਾਂ ਵੀਹ ਸਾਲਾਂ ਤੋਂ ਇਸ ਸੇਵਾ ਦੇ ਵਿੱਚ ਹਾਜ਼ਰ ਹਾਂ।
ਜੀ।
ਅਸੀਂ ਆਪਣੀ ਸੇਵਾ ਬਾਖੂਬੀਅਤ ਨਿਭਾ ਰਹੇ ਹਾਂ। ਔਰ ਜਿਹੜਾ ਤੁਹਾਡਾ ਸਵਾਲ ਹੈ ਉਹ ਵਲਾਇਤ ਹੈ ਨਾ, ਸਾਡੇ ਪੰਜਾਬੀਆਂ ਦੇ ਵਿੱਚ ਜਾਂ ਕਹਿ ਲਓ ਕਿ ਹਿੰਦੁਸਤਾਨੀਆਂ ਦੇ ਵਿੱਚ ਇੱਕ ਵਲਾਇਤ ਮਾਈਂਡ ਦੇ ਵਿੱਚ ਬਣਿਆ ਹੋਇਆ ਸੀ ਕਿ ਵਲਾਇਤ ਵੀ ਕੋਈ ਮੁਲਕ ਹੈ, ਕਰੇਜ਼ ਸੀ ਵਲਾਇਤ ਦਾ, ਹੈ ਨਾ।
ਹੂੰ ਕਰੇਜ਼ ਇੱਕ ਹਾਂ,
ਬੇਸਿਕਲੀ ਯੂਕੇ ਲੰਡਨ ਨੂੰ ਵਲਾਇਤ ਕਿਹਾ ਜਾਂਦਾ ਸੀਗਾ।
ਵਲਾਇਤ ਆਖਿਆ ਜਾਂਦਾ ਸੀ।
ਯੂਕੇ ਦੇ ਵਿੱਚ ਕੀ ਹੈ ਕਿ ਹੁਣ ਇਸ ਸਮੇਂ ਥੋੜ੍ਹਾ ਟਾਈਟਨੈਸ ਹੋ ਗਈ, ਸਪਾਊਸ ਨਹੀਂ ਲੈ ਕੇ ਜਾ ਸਕਦੇ, ਆਈਲੈਟਸ ਪੀਟੀ ਅੱਛੀ ਚਾਹੀਦੀ ਹੈ।
ਜੀ ਜੀ।
ਕੈਨੇਡਾ ਦੇ ਵਿੱਚ ਸੇਮ ਹੈ, ਠੀਕ ਹੈ, ਉਹਦੇ 'ਚ ਸਪਾਊਸ ਬੰਦ ਹੋ ਗਿਆ ਪਲੱਸ ਟੂ ਤੋਂ ਬਾਅਦ।
ਹੂੰ
ਫਿਰ ਥਰਡ ਗੱਲ ਕਰੀਏ ਯੂ ਐਸ ਏ ਦੀ ਗੱਲ ਕਰੀਏ, ਯੂ ਐਸ ਏ ਦੇ ਵਿੱਚ ਇੰਟਰਵਿਊ ਕੰਡਕਟ ਕਰਨੀ ਬਹੁਤ ਔਖੀ ਹੋਈ ਪਈ ਹੈ, ਹਰ ਬੱਚਾ ਨਹੀਂ ਕਰ ਪਾਉਂਦਾ, ਠੀਕ ਹੈ।
ਅੱਛਾ। ਹੂੰ
ਆਸਟ੍ਰੇਲੀਆ ਪੰਜਾਬੀ ਅਤੇ ਵਿਚਾਰੇ ਹਰਿਆਣਵੀ ਇਹ ਸਟੂਡੈਂਟ ਨੇ, ਇਹਨਾਂ ਨੂੰ ਦੇਖਣਾ ਵੀ ਪਸੰਦ ਨਹੀਂ ਕਰਦਾ, ਅਤੇ ਹੁਣ ਬੱਚੇ ਜਾਣ ਤੇ ਜਾਣ ਕਿੱਥੇ? ਤਾਂ ਇਹਨਾਂ ਸਟੂਡੈਂਟਸ ਵਾਸਤੇ ਪ੍ਰੋਵਾਈਡਰ ਨੇ ਪਿਛਲੇ ਕੋਈ ਦੋ ਤਿੰਨ ਸਾਲਾਂ ਤੋਂ ਕਾਫੀ ਐਫਰਟਸ ਕਰੇ ਆ ਸ਼ੈਨਗਨ ਦੇ ਉੱਤੇ।
ਹੂੰ ਜੀ। ਓਕੇ।
ਸ਼ੈਨਗਨ ਦੇ ਵਿੱਚ ਇੱਕ ਕੰਟਰੀ ਹੈ ਸਾਡੇ ਕੋਲ ਮਾਲਟਾ, ਫਿਨਲੈਂਡ, ਸਵੀਡਨ ਅਤੇ ਸਵਿਟਜ਼ਰਲੈਂਡ, ਠੀਕ ਹੈ ਜੀ।
ਹੂੰ ਸਵਿਟਜ਼ਰਲੈਂਡ ਜੀ।
ਇਹਨਾਂ ਕੰਟਰੀਜ਼ ਦੇ ਵਿੱਚ ਪ੍ਰੋਵਾਈਡਰ ਕੰਮ ਕਰ ਰਿਹਾ। ਤੁਸੀਂ ਗੂਗਲ 'ਤੇ ਅੱਜ ਵੀ ਸਰਚ ਕਰੋਗੇ ਤਾਂ ਪ੍ਰੋਵਾਈਡਰ ਦਾ ਨਾਮ, ਤੁਸੀਂ ਸਟੱਡੀ ਇਨ ਮਾਲਟਾ ਲਿਖੋ ਤਾਂ ਪ੍ਰੋਵਾਈਡਰ ਦਾ ਨਾਮ ਸਭ ਤੋਂ ਉੱਤੇ ਆਉਂਦਾ।
ਸਭ ਤੋਂ ਉੱਪਰ। ਹੂੰ
ਉਹਦਾ ਕਾਰਨ ਕੀ ਹੈ? ਮਾਲਟਾ ਸ਼ੈਨਗਨ ਕੰਟਰੀ ਹੈ, ਬਹੁਤ ਛੋਟੀ ਜਿਹੀ ਬੜੀ ਪਿਆਰੀ ਜਿਹੀ ਕੰਟਰੀ ਹੈ, ਟੂਰਿਸਟ ਪਲੇਸ ਹੈ ਬਹੁਤ ਅੱਛੀ।
ਜੀ।
ਇਸ ਦੇ ਵਿੱਚ ਬਹੁਤ ਮਤਲਬ ਇੰਡੀਆ ਤੋਂ ਨਹੀਂ, ਵੈਸਟਰਨ ਕੰਟਰੀਜ਼ ਤੋਂ ਵੀ ਘੁੰਮਣ ਫਿਰਨ ਲਈ ਲੋਕ ਆਉਂਦੇ ਆ, ਤਾਂ ਉੱਥੇ ਸਕੋਪ ਵੀ ਹੈ।
ਲੋਕ ਆਉਂਦੇ ਨੇ। ਹੂੰ
ਛੋਟੀ ਹੋਣ ਕਰਕੇ ਖਰਚਾ ਬਹੁਤ ਘੱਟ ਹੈ, ਹੁਣ ਜਿਹੜੇ ਬੱਚੇ ਇਹਨਾਂ ਕੰਟਰੀਜ਼ ਦੇ ਵਿੱਚ ਨਹੀਂ ਜਾ ਪਾਉਂਦੇ, ਉਹ ਮਾਲਟਾ 'ਚ ਜਾਂਦੇ ਆ।
ਹੂੰ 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 ਹੂੰ
ਮਾਲਟਾ ਦੇ ਵਿੱਚ ਜਾਣ ਤੋਂ ਬਾਅਦ ਇਹੀ ਨਹੀਂ ਕਿ ਮਾਲਟਾ 'ਚ ਰਹਿੰਦੇ ਆ, ਮਾਲਟਾ ਤੋਂ ਮੂਵ ਵੀ ਹੋ ਜਾਂਦੇ ਆ। U S A tourist visa ਲੈ ਕੇ ਯੂ ਐਸ ਏ ਜਾਂਦੇ ਆ, ਵਰਕ ਪਰਮਿਟ ਦੇ ਅਦਰ ਕੰਟਰੀਜ਼ ਦੇ ਵਿੱਚ, ਜਿਵੇਂ ਪੋਲੈਂਡ, ਜਰਮਨੀ, ਇਟਲੀ, ਫਰਾਂਸ, ਇਹਨਾਂ ਕੰਟਰੀਜ਼ ਦੇ ਵਿੱਚ ਮੂਵ ਹੋ ਜਾਂਦੇ ਆ ਵਰਕ।
ਹੂੰ ਜੀ। ਸਰ, ਉਧਰ ਵਰਕ ਓਪਰਚੁਨਿਟੀਜ਼ ਵੀ ਉੱਦਾਂ ਹੀ ਮਤਲਬ ਮੂਵ ਕਰਨ ਲਈ ਹੈਗੀਆਂ ਜਾਂ ਜਾ ਕੇ ਕੰਮ ਕਰ ਸਕਦੇ ਦੂਸਰੀ ਕੰਟਰੀਜ਼ ਵਿੱਚ?
ਦੇਖੋ, ਇਟਸੈਲਫ ਅਗਰ ਮੈਂ ਗੱਲ ਕਰਾਂ ਤਾਂ ਮਾਲਟਾ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਵੀ ਨਾਲ ਮਿਲਦਾ ਸਟੱਡੀ ਦੇ, ਔਰ ਮਾਲਟਾ ਬੜੀ ਫਰੈਂਡਲੀ ਕੰਟਰੀ ਹੈ, ਪਾਕਟ ਫਰੈਂਡਲੀ ਕੰਟਰੀ ਹੈ।
ਜੀ। ਹੂੰ ਹੂੰ
ਮਾਲਟਾ ਦੇ ਵਿੱਚ ਤੁਹਾਡਾ ਤਕਰੀਬਨ ਦਸ ਲੱਖ ਤੋਂ ਥੱਲੇ ਥੱਲੇ ਸਰ ਜਾਂਦਾ।
ਮਤਲਬ ਇਹ ਤਾਂ ਮਤਲਬ ਅਮਾਉਂਟ ਅਸੀਂ ਸੋਚੀ ਵੀ ਨਹੀਂ ਸੀਗੀ ਨਾ।
ਉਹ ਵੀ ਇੱਕ ਸਾਲ ਦੀ ਫੀਸ ਦੇ ਨਾਲ, ਇੱਕ ਸਾਲ ਦੀ ਫੀਸ ਦੇ ਨਾਲ।
ਅੱਛਾ।
ਔਰ ਇਸ ਦੇ ਉੱਤੇ ਵੀ ਸੋਨੇ ਤੇ ਸੁਹਾਗਾ ਇਹ ਹੈ ਕਿ ਪ੍ਰੋਵਾਈਡਰ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦਾ, ਪ੍ਰੋਵਾਈਡਰ ਪਹਿਲਾਂ ਕੋਈ ਪੈਸੇ ਨਹੀਂ।
ਅਸੀਂ ਪਹਿਲਾਂ ਕੋਈ ਵੀ ਤੁਸੀਂ ਆਪਣੇ ਐਂਡ ਤੋਂ ਕੋਈ ਵੀ ਨਹੀਂ ਲੈ ਰਹੇ?
ਨਹੀਂ, ਅਸੀਂ ਕੋਈ ਪੈਸੇ ਨਹੀਂ। ਜਿਹੜੀਆਂ ਛੋਟੀਆਂ ਮੋਟੀਆਂ ਅੰਬੈਸੀ ਫੀਸ ਹੈ ਜਾਂ ਕੁਛ ਅਪੋਸਟਾਈਲ ਦੇ ਆ ਜਾਂ ਥੋੜ੍ਹੇ ਬਹੁਤੇ ਖਰਚੇ ਹੈਗੇ ਆ, ਉਹ ਅਸੀਂ ਲੈਂਦੇ ਹਾਂ। ਉਹ ਤਕਰੀਬਨ ਲੱਖ ਰੁਪਇਆ ਵੀ ਨਹੀਂ ਬਣਦਾ, ਮੈਕਸਿਮਮ ਲੱਖ ਰੁਪਇਆ ਲੈ ਕੇ ਚੱਲੋ।
ਓਕੇ।
ਉਹ ਤੁਸੀਂ ਕਰਨਾ, ਉਹ ਤੁਸੀਂ ਆਪ ਵੀ ਖਰਚਾ ਕਰ ਸਕਦੇ ਹੋ ਅਤੇ ਸਾਡੇ ਤੋਂ ਵੀ ਕਰਵਾ ਸਕਦੇ ਹੋ।
ਹੂੰ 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 ਹੂੰ
ਇਸ ਤੋਂ ਇਲਾਵਾ ਬਾਕੀ ਸਾਰੇ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ। ਇਹ ਹੈਗੀ ਮਾਲਟਾ ਦੀ ਗੱਲ।
ਜੀ।
ਫਿਰ ਮੈਂ ਗੱਲ ਕਰਾਂ ਸਵੀਡਨ ਦੀ।
ਹੂੰ
ਸਵੀਡਨ ਦੇ ਵਿੱਚ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ ਔਰ ਖਰਚਾ ਉਹਦੇ 'ਚ ਵੀ ਦਸ ਲੱਖ ਤੋਂ ਥੱਲੇ ਹੈ।
ਅੱਛਾ, ਇੱਧਰ ਵੀ ਸੇਮ ਹੈ।
ਬਿਲਕੁਲ। ਔਰ ਇਹ ਵੀ ਹੈ ਕਿ ਤੁਹਾਡੀ ਅਗਰ ਚਾਰ ਸਾਲ ਦੀ ਗ੍ਰੈਜੂਏਸ਼ਨ ਹੈ ਤਾਂ ਤੁਹਾਨੂੰ ਆਇਲਸ ਪੀ ਟੀ ਕਰਨ ਦੀ ਵੀ ਜ਼ਰੂਰਤ ਨਹੀਂ ਹੈ, ਔਰ ਗੈਪ ਵੀ ਚਾਹੇ ਦਸ ਸਾਲ ਦਾ, ਬਾਰਾਂ ਸਾਲ ਦਾ।
ਅੱਛਾ। ਮਤਲਬ ਬਹੁਤ ਸਾਰੇ ਐਡਵਾਂਟੇਜਸ ਨਜ਼ਰ ਆ ਰਹੇ ਨੇ, ਕਿਉਂਕਿ ਬਾਕੀ ਕੰਟਰੀਜ਼ ਦੇ ਵਿੱਚ ਸਾਨੂੰ ਇਹ ਆਪਸ਼ਨਸ ਨਹੀਂ ਨਜ਼ਰ ਆ ਰਹੇ ਸੀ।
ਜੀ ਹੂੰ ਬਿਲਕੁਲ। ਇਹ ਇਹ ਉਹ ਕੰਟਰੀਜ਼ ਨੇ, ਲੋਕਾਂ ਨੂੰ ਇਹਨਾਂ ਬਾਰੇ ਪਤਾ ਨਹੀਂ ਹੈ, ਜਾਂ ਕਹਿ ਲਓ ਕਿ ਏਜੰਟਸ ਨੂੰ ਨਹੀਂ ਪਤਾ। ਅਗਰ ਏਜੰਟਸ ਨੂੰ ਪਤਾ ਹੋਊਗਾ ਤਾਂ ਉਹ ਸਟੂਡੈਂਟ ਨੂੰ ਦੱਸਣਗੇ ਨਾ।
ਜੀ ਜੀ
ਇਹ ਖਾਸ ਗੱਲ ਹੈ। ਫਿਰ ਮੈਂ ਗੱਲ ਕਰਦਾ ਫਿਨਲੈਂਡ ਦੀ।
ਜੀ।
ਫਿਨਲੈਂਡ ਇੱਕ ਬਹੁਤ ਵਧੀਆ ਕੰਟਰੀ ਹੈ।
ਹੂੰ
ਫਿਨਲੈਂਡ ਦੇ ਵਿੱਚ ਐਗਰੀਕਲਚਰ, ਬਿਜ਼ਨਸ, ਟੂਰਿਜ਼ਮ ਬਹੁਤ ਵਧੀਆ, ਠੀਕ ਹੈ। ਉੱਥੇ ਤੁਸੀਂ ਜਾ ਸਕਦੇ ਹੋ ਪੜ੍ਹਨ ਵਾਸਤੇ। ਇਹਦਾ ਖਰਚਾ ਵੀ ਤਕਰੀਬਨ ਦਸ ਲੱਖ ਰੁਪਏ।
ਹੂੰ ਹੂੰ ਹੂੰ
ਇਹ ਕੰਟਰੀਆਂ ਉਹ ਕੰਟਰੀਆਂ ਨੇ ਜਿਨ੍ਹਾਂ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ।
ਪਤਾ ਹੀ ਨਹੀਂ ਹੈ।
ਸਵਿਟਜ਼ਰਲੈਂਡ ਨੂੰ ਸਿਰਫ ਲੋਕੀ ਇਹ ਸਮਝਦੇ ਕਿ ਘੁੰਮਣ ਫਿਰਨ ਜਾਣ ਵਾਸਤੇ ਦੂਜਾ ਸਵਰਗ ਹੈ, ਠੀਕ ਹੈ।
ਹੂੰ
ਬਟ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਵਿਡ ਸਵਿਟਜ਼ਰਲੈਂਡ ਦੇ ਵਿੱਚ ਤੁਸੀਂ ਸਟੱਡੀ ਕਰਨ ਵੀ ਜਾ ਸਕਦੇ ਹੋ ਔਰ ਉੱਥੇ ਤੁਸੀਂ ਆਪਣੇ ਸਪਾਊਸ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ।
ਹੂੰ ਹੂੰ
ਉੱਥੇ ਸਟੱਡੀ ਕਰਨ ਜਾਣਾ ਤਾਂ ਉਹਦੇ ਆਇਲਸ ਵੀ ਨਹੀਂ ਚਾਹੀਦੀ।
ਸੋ ਜਿੱਥੇ ਅਸੀਂ ਘੁੰਮਣ ਜਾਂਦੇ ਸੋਚਦੇ ਹਾਂ ਸਵਿਟਜ਼ਰਲੈਂਡ ਜਾਣ ਦਾ, ਉੱਥੇ ਅਸੀਂ ਰਹਿ ਵੀ ਸਕਦੇ ਹਾਂ, ਆਪਣਾ ਕੰਮ ਵੀ ਅੱਗੇ ਫਿਊਚਰ ਵੀ ਦੇਖ ਸਕਦੇ ਹਾਂ।
ਬਿਲਕੁਲ ਜੀ, ਤੁਸੀਂ ਉੱਥੇ ਰਹਿ ਵੀ ਸਕਦੇ ਹੋ, ਆਪਣਾ ਕੰਮ ਵੀ ਕਰ ਸਕਦੇ ਹੋ, ਈਵਨ ਤੁਸੀਂ ਉੱਥੇ ਪੱਕੇ ਵੀ ਹੋ ਸਕਦੇ ਹੋ।
ਅੱਛਾ, ਮਤਲਬ ਆਲ ਦ ਐਡਵਾਂਟੇਜਸ are there.
ਹਾਂ, ਸਿਰਫ ਗੱਲ ਇਹ ਹੈ ਕਿ ਇਹ ਸਾਰੀਆਂ ਗੱਲਾਂ ਏਜੰਟਸ ਨੂੰ ਅਗਰ ਪਤਾ ਹੋਣਗੀਆਂ ਤਾਂ ਸਟੂਡੈਂਟ ਨੂੰ ਦੱਸੂਗਾ, ਨਹੀਂ ਪਤਾ ਉਹਨਾਂ ਨੂੰ।
ਦੱਸੂਗਾ। ਹੂੰ ਹੂੰ
ਕਿਉਂ? ਕਿਉਂਕਿ ਏਜੰਟਸ ਦੀ ਰਿਸਰਚ ਨਹੀਂ ਹੈਗੀ।
ਹੂੰ ਜੀ ਜੀ ਜੀ।
ਹਾਂ, ਇਸ ਇਹੀ ਵਜ੍ਹਾ ਕਰਕੇ ਇਹ ਸਾਰੀ ਇਨਫੋਰਮੇਸ਼ਨ ਸਟੂਡੈਂਟਸ ਤੱਕ ਪਹੁੰਚ ਨਹੀਂ ਪਾਉਂਦੀ।
ਸੋ ਇਹ ਰਿਸਰਚ ਇਹਨਾਂ ਨੇ ਕੀਤੀਆਂ ਨੇ and they are sharing it with the students as well. ਔਰ ਸਰ, ਜੇ ਹੁਣ ਐਲੀਜੀਬਿਲਿਟੀ ਦੀ ਅਸੀਂ ਗੱਲ ਕਰੀਏ, ਇਹਨਾਂ ਤੁਸੀਂ ਕੰਟਰੀਜ਼ ਦੇ ਬਾਰੇ ਦੱਸਿਆ, ਕਿੰਨੀ ਕੰਟਰੀਜ਼ ਨੇ? I think twenty six.
four four ਹਾਂ, ਹਾਂਜੀ ਹਾਂ, ਵੈਸੇ ਸ਼ੈਨਗਨ 'ਚ ਛੱਬੀ ਕੰਟਰੀ ਸੀਗੀ, ਬਟ ਹੁਣ ਕਰੋਸ਼ੀਆ ਐਡ ਹੋਣ ਨਾਲ ਸਤਾਈ ਕੰਟਰੀਜ਼ ਹੋ ਗਿਆ ਔਰ ਕਿਸੇ ਵੀ ਇੱਕ ਕੰਟਰੀ ਦਾ ਵੀਜ਼ਾ ਲੈ ਲਓ, ਤੁਸੀਂ ਸਤਾਈ ਕੰਟਰੀਜ਼ ਘੁੰਮ ਸਕਦੇ ਹੋ।
ਸਤਾਈ ਹੋ ਗਈਆਂ ਜੀ। Oh wow, another advantage I can say.
yes.
So ਇਹਨਾਂ ਕੰਟਰੀਜ਼ ਦਾ ਜਿਹੜਾ ਐਲੀਜੀਬਿਲਿਟੀ ਹੈ ਇੱਥੇ ਜਾਣ ਦਾ, ਵੀਜ਼ਾ ਲਗਵਾਉਣ ਦੀ, ਉਹ ਇੱਕ ਵਾਰ ਸਾਨੂੰ ਸਾਡੇ ਸਟੂਡੈਂਟਸ ਨੂੰ ਜ਼ਰੂਰ ਦੱਸੋ ਜਿਹੜੇ ਜਾਣਾ ਚਾਹੁੰਦੇ ਨੇ ਔਰ ਇੰਟਰਸਟਿਡ ਨੇ।
ਹਾਂਜੀ, ਦੇਖੋ, ਅਗਰ ਤੁਹਾਡੀ ਆਇਲਸ ਪੀਟੀਈ ਕੀਤੀ ਹੈ ਜਾਂ ਨਹੀਂ ਕੀਤੀ ਤਾਂ ਤੁਸੀਂ ਐਲੀਜੀਬਲ ਹੋ।
ਜੀ।
ਤੁਹਾਡਾ ਪੰਜ ਸਾਲ ਦਾ, ਸੱਤ ਸਾਲ ਦਾ, ਦਸ ਸਾਲ ਦਾ ਗੈਪ ਹੈ ਤਾਂ ਤੁਸੀਂ ਐਲੀਜੀਬਲ ਹੋ। ਤੁਹਾਡੇ ਕੋਲ ਪੁਰਾਣੇ ਫੰਡਸ ਨਹੀਂ ਹੈਗੇ ਤਾਂ ਤੁਸੀਂ ਐਲੀਜੀਬਲ ਹੋ।
ਜੀ।
ਤੁਹਾਡੀ ਪਾਕਟ ਜ਼ਿਆਦਾ ਖਰਚਾ ਨਹੀਂ ਅਲਾਉ ਕਰਦੀ ਤਾਂ ਤੁਸੀਂ ਐਲੀਜੀਬਲ ਹੋ।
ਹੂੰ
ਇਹ ਸਾਰੀਆਂ ਐਲੀਜੀਬਿਲਟੀਜ਼ ਬੜੀਆਂ ਈਜ਼ੀ ਹੈ ਇਹਨਾਂ ਕੰਟਰੀਜ਼ ਵਾਸਤੇ। ਇੰਟਰਵਿਊ ਦੀ ਗੱਲ ਕਰਾਂ ਤਾਂ ਇੰਟਰਵਿਊ ਵੀ ਨਹੀਂ ਹੈ, ਕੀ ਕਹਿਣਾ ਕਿਸੇ ਸੌ ਦੇ ਵਿੱਚੋਂ ਇੱਕ ਜਾਂ ਦੋ ਬੱਚੇ ਦੀ ਕੋਈ ਡਾਊਟ ਹੋ ਜਾਏ ਕਿਸੇ ਡਾਕੂਮੈਂਟਸ 'ਤੇ ਤਾਂ ਇੰਟਰਵਿਊ ਹੋ ਸਕਦੀ ਹੈ।
ਅੱਛਾ
ਨਹੀਂ, ਮਾਲਟਾ ਦੇ ਵਿੱਚ ਪਹਿਲਾਂ ਹਰ ਬੱਚੇ ਦੀ ਇੰਟਰਵਿਊ ਹੁੰਦੀ ਸੀ, ਹੁਣ ਰੈਂਡਮਲੀ ਦਸ ਪਰਸੈਂਟ ਵੀ ਨਹੀਂ ਹੁੰਦੀ।
ਅੱਛਾ।
ਹਾਂ, ਇਹ ਬੈਨੀਫਿਟ ਹੈ।
ਬਹੁਤ ਸਾਰੇ ਬੈਨੀਫਿਟਸ ਸਾਨੂੰ ਸਾਫ਼-ਸਾਫ਼ ਨਜ਼ਰ ਆ ਰਹੇ ਨੇ, ਮਤਲਬ ਫੋਰ ਕੰਟਰੀਜ਼ ਦੇ ਬਾਰੇ ਸਰ ਨੇ ਬਹੁਤ ਡਿਟੇਲ ਦੇ ਵਿੱਚ ਦੱਸਿਆ।
ਜੀ।
ਸੋ ਸਰ, ਆਪਾਂ ਗੱਲ ਕਰ ਰਹੇ ਸੀ ਸਤਾਈ ਕੰਟਰੀਜ਼ ਦੀ ਐਲੀਜੀਬਿਲਿਟੀ ਬਾਰੇ, ਤੁਸੀਂ ਸਾਨੂੰ ਦੱਸਿਆ ਵਿਸਥਾਰ ਦੇ ਵਿੱਚ ਔਰ ਬਹੁਤ ਘੱਟ ਬਜਟ ਦੇ ਵਿੱਚ ਹੀ ਤੁਸੀਂ ਦੱਸਿਆ। ਇਸੇ ਤਰ੍ਹਾਂ ਹੁਣ ਮੈਂ ਜਾਣਨਾ ਚਾਹੁੰਦੀ ਕਿ ਆਇਲਸ ਦੀ ਤਿਆਰੀ ਕਰਕੇ ਜਾਣਾ ਪੈਂਦਾ ਹੈ, ਪੀਟੀਈ ਦੀ ਤਿਆਰੀ ਕਰਨਾ ਪੈਂਦਾ, ਉਸ ਦੇ ਬਾਰੇ ਕਿ ਇੱਥੇ ਪ੍ਰੋਵੀਜ਼ਨ ਹੈਗੀ ਔਰ ਅਸੀਂ ਇਨ ਹਾਊਸ ਪ੍ਰੋਵਾਈਡਰਸ ਕਰਵਾਉਂਦੇ ਨੇ ਬੱਚਿਆਂ ਦੀ ਤਿਆਰੀ ਫॉर ਆਇਲਸ?
ਅ, ਹਾਂਜੀ ਕੀਰਤੀ ਮੈਮ, ਪ੍ਰੋਵਾਈਡਰ ਓਵਰਸੀਜ਼ ਆਪਣੇ ਨਵਾਂ ਸ਼ਹਿਰ ਬ੍ਰਾਂਚ ਦੇ ਵਿੱਚ free of cost I E L T S provide ਕਰਦੇ ਹੈਗੇ ਆ, ਬਿਲਕੁਲ free of.
Free of cost?
Yes, ਬਿਲਕੁਲ ਫ੍ਰੀ ਆਫ ਕਾਸਟ, ਜਿਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਕਹਿੰਦੇ ਹਾਂ ਕਿ ਤੁਸੀਂ ਦੋ ਮਹੀਨੇ ਅਸੀਂ ਤੁਹਾਨੂੰ ਦਿੱਤੇ, ਅਸੀਂ ਕੋਈ ਪੈਸਾ ਚਾਰਜ ਨਹੀਂ ਕਰਾਂਗੇ, ਕੋਈ ਸਿਕਿਉਰਿਟੀ ਅਮਾਊਂਟ ਨਹੀਂ ਲਵਾਂਗੇ ਤੁਹਾਡੇ ਤੋਂ, ਕੋਈ ਤੁਹਾਡੇ ਤੋਂ ਸਿਕਿਉਰਿਟੀ ਬਾਊਂਡ ਨਹੀਂ ਕਰਾਂਗੇ।
ਅੱਛਾ। ਹਾਂ।
ਤੁਸੀਂ ਸਾਡੇ ਕੋਲੇ I E L T S P T E free of cost study ਕਰੋ। ਹੁੰਦਾ ਕੀ ਹੈ, ਜ਼ਿਆਦਾਤਰ ਬੱਚਿਆਂ ਕੋਲੇ ਫਸਟ ਟਾਈਮ ਦੇ ਵਿੱਚ, ਫਸਟ ਅਟੈਂਪਟ ਦੇ ਵਿੱਚ ਕਲੀਅਰ ਨਹੀਂ ਹੁੰਦਾ।
ਹਾਂਜੀ, ਮੈਂ ਉਹੀ ਪੁੱਛਣਾ ਚਾਹ ਰਹੀ ਸੀ ਜੀ।
ਫਸਟ, ਸੈਕਿੰਡ, ਥਰਡ, ਹਾਂ, ਬਾਰ-ਬਾਰ ਕਰਦੇ ਤਾਂ ਉਹ ਤਕਰੀਬਨ ਆਪਣੀਆਂ ਫੀਸਾਂ ਭਰਦੇ, ਪੇਪਰਾਂ ਦੀਆਂ ਫੀਸਾਂ ਭਰਦੇ ਔਰ ਲੱਖ ਡੇਢ ਲੱਖ ਰੁਪਇਆ ਨੁਕਸਾਨ ਕਰ ਬੈਠਦੇ ਆ।
ਨੁਕਸਾਨ ਹੂੰ ਉਹ ਹੋ ਜਾਂਦਾ।
ਹਾਂਜੀ ਬਿਲਕੁਲ, ਅਸੀਂ ਉਸ ਚੀਜ਼ ਨੂੰ ਮੇਨ ਫੋਕਸ ਕੀਤਾ। ਅਸੀਂ ਕਿਹਾ ਅਸੀਂ ਫਸਟ ਸਟੈਪ ਤੋਂ ਤੁਸੀਂ ਸਾਡੇ ਕੋਲ ਆਓ, ਇੱਕ ਸਾਡਾ ਛੋਟਾ ਜਿਹਾ ਟੈਸਟ ਕੰਡਕਟ ਕਰੋ ਅਤੇ ਜਿੱਦਾਂ ਹੀ ਸਾਨੂੰ ਲੱਗਦਾ ਕਿ ਇਹ ਬੱਚਾ ਪੜ੍ਹਨ 'ਚ ਇੰਟਰਸਟਡ ਹੈ, ਬੱਚਾ ਸੀਰੀਅਸ ਹੈ, ਅਸੀਂ ਉਹ ਤੋਂ ਕੋਈ ਪੈਸਾ ਨਹੀਂ ਲੈਂਦੇ।
ਹੂੰ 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 ਹੂੰ
ਅਸੀਂ ਕਹਿੰਦੇ ਤੁਸੀਂ ਸਾਡੇ ਕੋਲ ਫ੍ਰੀ ਆਫ ਕਾਸਟ ਆਪਣੀ ਆਇਲਸ ਔਰ ਪੀਟੀਈ ਕੰਪਲੀਟ ਕਰੋ।
ਕੰਪਲੀਟ ਕਰੋ।
ਹਾਂ, ਉਸ ਤੋਂ ਬਾਅਦ ਵੀ ਅਸੀਂ ਨਹੀਂ ਰੁਕਦੇ।
ਹੂੰ
ਫਿਰ ਅਸੀਂ ਕੀ ਕਰਦੇ ਹਾਂ? ਫਿਰ ਅਸੀਂ ਕਹਿੰਦੇ ਹਾਂ ਤੂੰ ਆਇਲਸ ਪੀਟੀਈ ਕਰ ਲਈ, ਤੂੰ ਕੋਈ ਪੈਸਾ ਨਹੀਂ ਦਿੱਤਾ ਸਾਨੂੰ, ਫਿਰ ਹੁਣ ਤੂੰ ਸਾਡੇ ਕੋਲ ਆਪਣੀ ਇਮੀਗ੍ਰੇਸ਼ਨ ਦੀ ਫਾਈਲ ਲਾ, ਉਹਦੇ ਵਿੱਚ ਵੀ ਅਸੀਂ ਕੋਈ ਪੈਸਾ ਨਹੀਂ ਲੈਣਾ।
ਹੂੰ ਜੀ। ਮਤਲਬ ਫਾਈਲ ਦੇ ਵਿੱਚ ਵੀ ਫਾਈਲ ਚਾਰਜਸ ਜਿੱਦਾਂ ਕਈ ਕਮਿਸ਼ਨ, ਕੁਝ ਵੀ ਕੁਝ ਵੀ?
ਕੁਛ ਨਥਿੰਗ, ਕੁਛ ਨਹੀਂ। ਦੇਖੋ, ਅਸੀਂ ਕੀ ਗੱਲ ਕਰ ਰਹੇ ਹਾਂ, ਬੱਚਾ ਸਾਡੇ ਕੋਲ ਆਇਆ, ਫ੍ਰੀ ਆਫ ਕਾਸਟ ਉਹਨੇ ਆਇਲਸ ਪੀਟੀਈ ਕਰੀ, ਨਾ ਅਸੀਂ ਉਹ ਤੋਂ ਪੇਪਰ ਦੇ ਪੈਸੇ ਲਏ, ਨਾ ਅਸੀਂ ਉਹ ਤੋਂ ਆਪਣੀ ਫੀਸ ਲਈ।
ਹੂੰ ਹੂੰ ਜੀ।
ਉਹ ਬੱਚੇ ਦੀ ਫ੍ਰੀ ਚ ਆਇਲਸ ਪੀਟੀ ਹੋ ਗਈ, ਉਹਦੇ ਬੈਂਡ ਆ ਗਏ, ਪੀਟੀ ਉਹਨੇ ਕਰ ਲਈ।
ਹੂੰ ਹਾਂਜੀ।
ਫਿਰ ਉਹਨੂੰ ਕਹਿੰਦੇ ਆ ਸਾਡੇ ਕੋਲ ਫਾਈਲ ਲੈ ਲੈ, ਉਹ ਵੀ ਤੂੰ ਪੈਸੇ ਕਦੋਂ ਦੇਣੇ ਆ? ਜਦੋਂ ਤੇਰਾ ਵੀਜ਼ਾ ਲੱਗ ਜੂਗਾ।
ਓਕੇ।
ਮਤਲਬ ਬੱਚੇ ਦੇ ਪੇਰੈਂਟਸ ਦੀ ਪਾਕਟ ਚੋਂ ਪੈਸੇ ਉਦੋਂ ਲੱਗਣੇ ਆ ਜਦੋਂ ਉਹਨਾਂ ਦੇ ਬੱਚੇ ਦਾ ਸੁਪਨਾ ਸਾਕਾਰ ਹੋ ਗਿਆ।
ਹੂੰ ਜਦੋਂ ਕਾਗਜ਼ ਜਿਸ ਦੇ ਲਈ ਉਹ ਵੇਟ ਕਰ ਰਹੇ ਨੇ, ਉਹ ਹੱਥ ਦੇ ਵਿੱਚ ਆਉਂਦਾ ਹੈ।
ਯੈਸ, ਬਿਲਕੁਲ।
ਹੂੰ
ਦੇਖੋ, ਸਾਡੇ ਪੰਜਾਬ ਦੇ ਵਿੱਚ ਕੀ ਹੁੰਦਾ ਕਿ ਬੱਚਾ ਹਜੇ ਟੈਂਥ 'ਚ ਪੜ੍ਹ ਰਿਹਾ ਹੁੰਦਾ, ਪੇਰੈਂਟਸ ਉਦੋਂ ਤੋਂ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਪਲੱਸ ਟੂ ਕਰਵਾ ਕੇ ਕੈਨੇਡਾ ਭੇਜਣਾ, ਯੂਕੇ ਭੇਜਣਾ, ਯੂ ਐਸ ਏ, ਅਦਰ ਜੋ ਵੀ ਉਹਨਾਂ ਦਾ ਡ੍ਰੀਮ ਕੰਟਰੀ ਹੈ ਉੱਥੇ ਭੇਜਣਾ।
ਹੂੰ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਬਾਹਰੋਂ ਜੋ ਵੀ ਕੰਟਰੀਜ਼ ਭੇਜਣਾ ਜੀ।
ਅਤੇ ਪ੍ਰੋਵਾਈਡਰ ਅਸੀਂ ਉਹਨਾਂ ਦੇ ਪੈਰ ਦੇ ਵਿੱਚ ਪੈਰ ਰੱਖਦੇ ਹਾਂ, ਅਸੀਂ ਉਹਨਾਂ ਦੇ ਕਦਮ ਦੇ ਨਾਲ ਕਦਮ ਲਾ ਕੇ ਚੱਲਦੇ ਹਾਂ ਕਿ ਤੁਹਾਡੇ ਸੁਪਨਿਆਂ ਦੇ ਵਿੱਚ ਕੋਈ ਰੁਕਾਵਟ ਨਾ ਆ ਜਾਏ।
ਹੂੰ ਰੁਕਾਵਟ ਨਾ ਹੋਵੇ।
ਬਿਲਕੁਲ
ਔਰ ਇਹ ਸਭ ਸਰ ਤੁਸੀਂ ਫੁੱਲ ਫੇਥ ਦੇ ਨਾਲ ਕਰ ਰਹੇ ਹੋ, if I can see and I can feel it also.
ਜੀ।
Sir, ਗੱਲ ਹੋ ਗਈ ਵੀਜ਼ਾ ਦੇ, ਤੁਸੀਂ ਫਾਈਲ ਚਾਰਜਸ ਵੀ ਦੱਸ ਦਿੱਤੇ ਸਾਰੇ ਜਿਹਨੇ ਕਾਲਜ ਦੀ, ਜਿਹੜੇ ਬੱਚੇ ਪੜ੍ਹਨ ਜਾ ਰਹੇ ਨੇ ਉਹਨਾਂ ਦੀ ਜਿਹੜੇ ਕਾਲਜ ਦੀ ਫੀਸ ਆ, ਉਸ ਦੇ ਬਾਰੇ ਕੀ ਇਹ ਕਹਿਣਾ ਕਿ ਉਹ ਵੀ ਤੁਸੀਂ ਆਪਣੇ ਐਂਡ ਤੋਂ ਪਹਿਲੇ ਪੇ ਆਫ ਕਰਦੇ ਹੋ?
ਹਾਂ ਹਾਂਜੀ, ਦੇਖੋ, ਸਾਡੇ ਕੋਲੇ ਕੋਈ ਕੋਈ ਵੀ ਬੱਚਾ ਕਿਸੇ ਵੀ ਕੰਟਰੀ ਲਈ ਆਉਂਦਾ, ਜਿਹੜੇ ਕਿ ਜਿਸ ਤਰ੍ਹਾਂ ਅਸੀਂ ਬੱਚੇ ਦੀ ਫੋਰ ਐਗਜ਼ਾਮਪਲ ਕੈਨੇਡਾ ਲਈ ਆਇਆ, ਠੀਕ ਹੈ, ਉਹਨੇ ਸਾਡੇ ਕੋਲ ਫ੍ਰੀ ਆਇਲਸ ਕਰ ਲਈ, ਇੱਕ ਤਾਂ ਇਹ ਹੋ ਗਿਆ।
ਜੀ।
ਦੂਸਰਾ ਮੰਨ ਲਓ ਖੁਦ ਆਇਲਸ ਕਰਕੇ ਆਇਆ, ਠੀਕ ਹੈ, ਜਾਂ ਪੀਟੀ ਕਰਕੇ ਆਇਆ, ਤਾਂ ਉਸ ਬੱਚੇ ਦੀ ਕਾਲਜ ਦੀ ਸਭ ਤੋਂ ਪਹਿਲਾਂ ਐਪਲੀਕੇਸ਼ਨ ਫੀਸ ਪੇ ਹੁੰਦੀ ਹੈ, ਉਹ ਵੀ ਅਸੀਂ ਆਪਣੇ ਪਾਕਟ 'ਚੋਂ ਪੇ ਕਰਾਂਗੇ।
ਹੂੰ ਜੀ। ਹੂੰ
ਫਿਰ ਬੱਚੇ ਦੀ ਕਾਲਜ ਦੀ ਫੀਸ ਪੇ ਹੁੰਦੀ ਹੈ, ਉਹ ਵੀ ਅਸੀਂ ਆਪਣੀ ਪਾਕਟ 'ਚੋਂ ਪੇ ਕਰਾਂਗੇ। ਫਿਰ ਉਸ ਤੋਂ ਬਾਅਦ ਬੱਚੇ ਦਾ ਜੀ ਆਈ ਸੀ ਪੇ ਹੁੰਦਾ, ਉਹ ਵੀ ਅਸੀਂ ਆਪਣੀ ਪਾਕਟ 'ਚੋਂ ਪੇ ਕਰਾਂਗੇ।
ਹੂੰ
ਪਹਿਲਾਂ ਜੀ ਆਈ ਸੀ ਸੀ ਦਸ ਹਜ਼ਾਰ ਡਾਲਰ, ਹੁਣ ਜੀ ਆਈ ਸੀ ਹੈ ਵੀਹ ਹਜ਼ਾਰ ਛੇ ਸੌ ਸਮਥਿੰਗ ਛੱਤੀ pound.
ਹੂੰ ਹੂੰ So that's a huge amount.
Yes, ਬਿਲਕੁਲ, ਇਹ ਸਾਰੀ ਬਹੁਤ ਵੱਡੀ ਅਮਾਊਂਟ ਬਣ ਜਾਂਦੀ ਹੈ, ਉਹ ਵੀ ਪੈਸੇ ਅਸੀਂ ਪੇ ਕਰਾਂਗੇ। ਫਿਰ ਉਹਦੀ ਅੰਬੈਸੀ ਫੀਸ ਜਿਹੜੀ ਹੈਗੀ ਹੈ, ਉਹ ਵੀ ਅਸੀਂ ਪੇ ਕਰਾਂਗੇ। ਅਸੀਂ ਸਾਰੇ ਪੈਸੇ ਲਵਾਂਗੇ ਜਦੋਂ ਉਸ ਬੱਚੇ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ, ਪਾਸਪੋਰਟ ਉਹਦੇ ਹੱਥ 'ਚ ਆ ਗਿਆ, ਜਦੋਂ ਉਹ ਮਠਿਆਈ ਖਾਊਗਾ।
ਉਸ ਤੋਂ ਬਾਅਦ
ਅਤੇ ਇਨ ਕੇਸ ਇਨ ਕੇਸ ਅਗਰ ਕੋਈ ਕਿਸੇ ਵਜ੍ਹਾ ਕਰਕੇ ਉਹਦਾ ਵੀਜ਼ਾ ਰਿਫਿਊਜ਼ ਹੋ ਜਾਂਦਾ।
ਮੇਰਾ ਨੈਕਸਟ ਕੁਐਸਚਨ ਇਹ ਸੀ, ਜੇ ਰਿਜੈਕਸ਼ਨ ਆਂਦੀ ਹੈ?
ਹਾਂ ਬਿਲਕੁਲ, ਕਿਉਂਕਿ ਸੌ ਪਰਸੈਂਟ ਤਾਂ ਵੀਜ਼ਾ ਨਹੀਂ ਨਾ ਹੋ ਸਕਦਾ, ਕਿਉਂਕਿ ਵੀਜ਼ਾ ਤਾਂ ਵੀਜ਼ਾ ਅਫਸਰ ਨੇ ਦੇਣਾ।
ਨਹੀਂ ਲੱਗ ਸਕਦਾ। ਹੂੰ
ਇਨ ਕੇਸ ਅਗਰ ਉਹਦਾ ਵੀਜ਼ਾ ਰਿਫਿਊਜ਼ ਹੋ ਜਾਂਦਾ ਤਾਂ ਜੋ ਵੀ ਲੋਸ ਹੋਊਗਾ ਉਹ ਸਾਡਾ ਹੋਊਗਾ, ਸਟੂਡੈਂਟ ਦਾ ਜਾਂ ਉਹਦੇ ਪੇਰੈਂਟਸ ਦਾ ਨਹੀਂ ਹੋਊਗਾ।
ਜੀ। ਹੂੰ Sir, be it college fees, G I C fees ਔਰ ਫਾਈਲ ਚਾਰਜਸ, ਸਾਰਾ ਕੁਝ ਤੁਸੀਂ ਆਪਣੇ ਬੇਅਰ ਆਫ ਕਰਦੇ ਹੋ?
ਬਿਲਕੁਲ, ਅੰਬੈਸੀ ਫੀਸ ਵਾਪਸ ਨਹੀਂ ਆਣੀ, ਐਪਲੀਕੇਸ਼ਨ ਫੀਸ ਵਾਪਸ ਨਹੀਂ ਆਣੀ, ਜੀ ਆਈ ਸੀ ਜੋ ਵਾਪਸ ਆਊਗਾ ਉਹਨੂੰ ਜਿੰਨਾ ਮਰਜ਼ੀ ਸਮਾਂ ਲੱਗੇ, ਜੋ ਵੀ ਕੱਟ ਕੇ ਆਊਗਾ ਉਹ ਸਾਡਾ ਲੋਸ ਹੋਊਗਾ।
ਅੱਛਾ,
ਜੋ ਵੀ ਉਹਦੀ ਕਾਲਜ ਦੀ ਫੀਸ ਹੋਊਗੀ, ਉਹ ਜੋ ਵੀ ਕੱਟ ਕੇ ਆਊਗੀ, ਉਹ ਥੋੜ੍ਹੀ ਕੱਟ ਕੇ ਆਵੇ, ਜ਼ਿਆਦਾ ਕੱਟ ਕੇ ਆਵੇ, ਜੋ ਵੀ ਡਾਲਰ ਵੇਰੀਏਸ਼ਨ ਹੈ ਜਾਂ ਜੋ ਵੀ ਐਕਸਚੇਂਜ ਰੇਟ ਹੋਏਗਾ, ਉਹ ਪੈਸੇ ਕੱਟਣਗੇ, ਹੈ ਨਾ, ਕਿੰਨੇ ਵੀ ਕੱਟਣ, ਟੋਟਲ ਸਾਰੀ ਅਮਾਊਂਟ 'ਚੋਂ ਚਾਹੇ ਪੰਜਾਹ ਹਜ਼ਾਰ ਦਾ ਲੋਸ ਹੋਵੇ, ਚਾਹੇ ਲੱਖ ਰੁਪਏ ਦਾ ਹੋਵੇ ਅਤੇ ਚਾਹੇ ਦੋ ਲੱਖ ਰੁਪਏ ਦਾ ਹੋਵੇ, ਉਹ ਅਸੀਂ ਬੀਅਰ ਕਰਾਂਗੇ।
ਉਹ ਵੀ। ਹੂੰ ਹੂੰ
ਇਹ ਅਪ ਫਰੰਟ ਮੈਂ ਕੈਮਰੇ 'ਤੇ ਬੋਲ ਰਿਹਾ, ਠੀਕ ਹੈ। ਬੱਚੇ ਤੋਂ ਮੈਂ ਰਿਟਨ ਪਹਿਲਾਂ ਲਿਖ ਕੇ ਦੇਣ ਨੂੰ ਤਿਆਰ ਹਾਂ, ਜੋ ਲੋਸ ਹੋਊਗਾ ਸਾਡਾ ਹੋਊਗਾ, ਤੁਹਾਡਾ ਕੋਈ ਲੋਸ ਨਹੀਂ ਹੋਊਗਾ।
ਕੋਈ ਲਾਸ ਨਹੀਂ ਹੋਗਾ। ਸੋ ਨਿਡਰ ਹੋ ਕੇ ਮੈਂ ਕਹਿ ਸਕਦੀ ਹਾਂ, ਸੁਪਨਿਆਂ ਦੇ ਤੁਸੀਂ ਰਿਸਕ, ਕਹਿੰਦੇ ਨਾ ਸੁਪਨੇ ਲਈ ਰਿਸਕ ਲੈਣਾ ਪੈਂਦਾ, ਬਟ ਰਿਸਕ ਇੱਥੇ ਤੁਸੀਂ ਲੈ ਰਹੇ ਹੋ ਉਹਨਾਂ ਦੇ ਸੁਪਨੇ ਸਾਕਾਰ ਕਰਨ ਦੇ ਲਈ।
ਹਾਂ ਹਾਂਜੀ, ਦੇਖੋ, ਸਾਡਾ ਸਾਡਾ ਇੱਕੋ ਹੀ ਮੋਟਿਵ ਹੈ। ਉਹ ਸਾਡਾ ਮੋਟਿਵ ਇਹ ਹੈ ਕਿ ਅਗਰ ਸਾਡੇ ਕਲਾਇੰਟ ਖੁਸ਼ ਹੈ ਤਾਂ ਅਸੀਂ ਖੁਸ਼ ਹਾਂ, ਠੀਕ ਹੈ।
ਹੂੰ ਖੁਸ਼ ਐਕਚੁਅਲੀ।
ਅਸ ਜੇ ਸਾਡੇ ਕਲਾਇੰਟਸ ਦੇ ਸੁਪਨੇ ਸਾਕਾਰ ਹੋਣਗੇ ਤਾਂ ਸਾਡੇ ਸੁਪਨੇ ਸਾਕਾਰ ਹੋਣਗੇ।
ਹੂੰ
ਅਸੀਂ ਕਿਸੇ ਨੂੰ ਮਤਲਬ ਪਰੇਸ਼ਾਨ ਕਰਕੇ ਜਾਂ ਕਹੀਏ ਕਿ ਰਿਫਿਊਜ਼ ਹੋ ਗਿਆ, ਸਾਡਾ ਇੰਨਾ ਲਾਸ ਹੋ ਗਿਆ, ਨਹੀਂ, ਨਥਿੰਗ।
ਹੂੰ
ਪ੍ਰੋਵਾਈਡਰ ਨੇ ਕਦੀ ਇਹ ਸਿੱਖਿਆ ਹੀ ਨਹੀਂ ਜੀ।
ਹੂੰ ਸੋ ਇਸੇ ਦੇ ਨਾਲ ਸਰ, ਇੱਕ ਹੋਰ ਸਵਾਲ ਮੇਰਾ ਇੱਥੇ ਆਉਂਦਾ ਕਿ ਤੁਸੀਂ ਐਲੀਜੀਬਿਲਿਟੀ ਵੀ ਦੱਸਤੀ, ਆਇਲਸ ਦੇ ਬਾਰੇ ਵੀ ਤੁਸੀਂ ਦੱਸਿਆ ਔਰ ਕੋਸਟ ਦੇ ਬਾਰੇ ਵੀ ਦੱਸਿਆ ਜਿਹੜਾ ਵੀ ਤੁਸੀਂ ਪੇ ਆਫ ਕਰ ਰਹੇ ਹੋ। ਟਾਈਮ ਪੀਰੀਅਡ, ਵੀਜ਼ਾ ਆਉਣ ਤੱਕ ਦਾ ਟਾਈਮ ਪੀਰੀਅਡ, ਬੱਚਾ ਮਤਲਬ ਆਇਲਸ ਦਾ ਪੇਪਰ ਦਿੰਦਾ ਹੈ ਔਰ ਵੀਜ਼ਾ ਆਉਣ ਤੱਕ ਦਾ ਕਿੰਨਾ ਸਮਾਂ ਲੱਗਦਾ ਹੈ ਸਾਰੀ ਪ੍ਰੋਸੈਸ ਨੂੰ, ਜੇ ਅਸੀਂ ਆਖੀਏ?
ਦੇਖੋ, ਅਗਰ ਬੱਚਾ ਸਾਡੇ ਕੋਲੇ ਆਇਲਸ ਜਾਂ ਪੀਟੀਈ ਕਰਦਾ ਤਾਂ ਤੁਸੀਂ ਦੋ ਮਹੀਨੇ ਉਹ ਔਰ ਉਹਦੀ ਦੋ ਮਹੀਨੇ ਉਹਦੀ ਫਾਈਲਿੰਗ ਦਾ ਸਮਾਂ, ਚਾਰ ਮਹੀਨੇ ਤੁਸੀਂ ਲੈ ਕੇ ਚੱਲੋ।
ਹੂੰ
ਅਗਰ ਮੈਂ ਗੱਲ ਕਰਾਂ ਹੁਣ ਸ਼ੈਨਗਨ ਕੰਟਰੀਜ਼ ਦੀ, ਮਾਲਟਾ ਦੀ ਗੱਲ ਕਰਾਂ, ਫਿਨਲੈਂਡ ਦੀ ਗੱਲ ਕਰਾਂ ਜਾਂ ਹੋਰ ਕੰਟਰੀ ਦੀ ਗੱਲ ਕਰਾਂ, ਤਾਂ ਉਹ ਹਰ ਕੰਟਰੀ ਦਾ ਇੱਕ ਆਪਣਾ ਆਪਣਾ ਕਾਲਜ ਦੇ ਹਿਸਾਬ ਨਾਲ ਇਨਟੇਕ ਹੁੰਦੇ ਆ।
ਜੀ।
ਉਹ ਹੁਣ ਜਿਹਦਾ ਮਾਲਟਾ ਦੀ ਗੱਲ, ਮਾਲਟਾ ਦੇ ਵਿੱਚ ਮਈ ਇਨਟੇਕ ਹੈ। ਮਈ ਇਨਟੇਕ ਦੇ ਈਵਨ ਕਿ ਅਸੀਂ ਫਾਈਲਾਂ ਵੀ ਲਗਾਉਣੀਆਂ ਪਹਿਲਾਂ ਤੋਂ ਸ਼ੁਰੂ ਕਰਤੀਆਂ ਸੀ ਔਰ ਉਹਦੇ ਵੀਜ਼ੇ ਆਉਣੇ ਵੀ ਸ਼ੁਰੂ ਹੋ ਗਏ ਆ। ਫਿਰ ਉਸ ਤੋਂ ਇਲਾਵਾ, ਮਾਲਟਾ ਤੋਂ ਇਲਾਵਾ ਫਿਨਲੈਂਡ ਦੀ ਗੱਲ ਕਰਾਂ ਤਾਂ ਫਿਨਲੈਂਡ ਦਾ ਸੈਪਟੰਬਰ ਇਨਟੇਕ ਹੈ, ਤਾਂ ਸੈਪਟੰਬਰ ਤੋਂ ਪਹਿਲਾਂ ਪਹਿਲਾਂ ਬੱਚੇ ਚਲੇ ਜਾਣਗੇ।
ਹੂੰ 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 ਜੀ ਜੀ।
ਫਿਰ ਅਗਰ ਮੈਂ ਸਵੀਡਨ ਦੀ ਗੱਲ ਕਰਾਂ ਤਾਂ ਉਹ ਵੀ ਸੈਪਟੰਬਰ ਇਨਟੇਕ ਹੈ।
ਹੂੰ
ਤਾਂ ਇਸੇ ਤਰ੍ਹਾਂ ਹਰ ਕੰਟਰੀ ਦਾ ਆਪਣਾ ਇਨਟੇਕ ਹੁੰਦਾ ਔਰ ਜਿਹੜਾ ਸਾਡਾ ਪ੍ਰੋਸੈਸਿੰਗ ਟਾਈਮ ਹੈ ਉਹ ਦੂਸਰੀ ਕੰਸਲਟੈਂਸੀ ਨਾਲੋਂ ਬਹੁਤ ਜ਼ਿਆਦਾ ਘੱਟ ਹੁੰਦਾ।
ਘੱਟ ਹੁੰਦਾ।
ਜਿੰਨਾ ਵੀ ਮਤਲਬ ਅਸੀਂ ਸਮਾਂ ਲਵਾਂਗੇ, ਅਸੀਂ ਜ਼ਿਆਦਾ ਤੋਂ ਜ਼ਿਆਦਾ ਦੋ ਮਹੀਨੇ ਜਾਂ ਡੇਢ ਮਹੀਨੇ ਦਾ ਸਮਾਂ ਲਵਾਂਗੇ।
So providing wings to your dreams, I could feel it. ਇੱਥੇ ਜਦ ਮੈਂ ਆਈ ਸੀਗੀ ਤਾਂ ਮੈਂ ਕੁਐਸਚਨਸ ਲੈ ਕੇ ਆਈ ਸੀ ਬਹੁਤ ਸਾਰੇ, ਔਰ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਬਹੁਤ ਸਾਰੇ ਆਨਸਰਸ ਵੀ ਮਿਲੇ ਨੇ। ਔਰ ਮੇਰੀ ਇਸ ਵੀਡੀਓ ਦੇ ਰਾਹੀਂ ਆਈ ਐਮ ਸ਼ੋਰ ਜਿਹੜੇ ਬੱਚੇ ਸੁਪਨਾ ਰੱਖ ਕੇ ਬੈਠੇ ਨੇ ਕਿ ਵਲਾਇਤ ਜਾਣਾ ਹੈ, ਬਾਹਰ ਜਾਣਾ ਹੈ, ਔਰ ਉਹਨਾਂ ਦੇ ਪੇਰੈਂਟਸ ਵੀ ਸੋਚ ਰਹੇ ਨੇ, ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਹੈ ਜੇ ਕਿਤੇ ਹੋਰ ਤੁਹਾਨੂੰ ਵੀਜ਼ਾ ਨਹੀਂ ਲੱਗਾ। So there are many more countries ਜਿੱਥੇ ਅਸੀਂ ਜਾ ਸਕਦੇ ਹਾਂ and sir has options to that also. And ਇਸੀ ਦੇ ਨਾਲ ਆਇਲਸ ਔਰ ਪੀਟੀਈ ਦੀ ਸਭ ਤੋਂ ਵੱਡੀ ਚੀਜ਼ ਮੈਨੂੰ ਇੱਥੇ ਕਾਫੀ ਜ਼ਿਆਦਾ ਸਰ ਇੰਪ੍ਰੈਸਿਵ ਲੱਗੀ ਕਿ ਤੁਸੀਂ ਫੀਸ ਪਹਿਲਾਂ ਚਾਰਜ ਨਹੀਂ ਕਰਦੇ, ਐਂਡ ਸੈਕੰਡਲੀ ਆਇਲਸ ਔਰ ਪੀਟੀਈ ਦਾ ਜਿਹੜਾ ਖਰਚਾ, ਬੱਚਾ ਕਹਿੰਦਾ ਨਾ ਕਿ ਪਹਿਲੇ ਹੀ ਅਸੀਂ ਇੰਨਾ ਪੈਸਾ ਆਇਲਸ ਪੜ੍ਹਨ ਤੇ ਲਾ ਦਈਏ ਦੋ ਮਹੀਨੇ ਜਾਂ ਤਿੰਨ ਮਹੀਨੇ, ਤੁਸੀਂ ਉਹਨੂੰ ਫ੍ਰੀ ਆਫ ਕਾਸਟ ਦੇ ਰਹੇ ਹੋ, which is a big thing, and many congratulations to you, sir, ਕਿ ਤੁਸੀਂ ਲੋਕਾਂ ਨੂੰ ਇਸ ਨਵੀਂ ਹੋਪ ਨਾਲ ਅੱਗੇ ਲੈ ਕੇ ਵਧ ਰਹੇ ਹੋ।
ਜੀ ਬਿਲਕੁਲ, yes,
ਔਰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨੀ ਵੈਲਿਊਬਲ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ। Thank you so much, sir.
Thank you ਜੀ।